ਨੇ ਆ ਨਾਂ ਸੁਣ ਕੇ ਆਪਾਂ ਸਿਰ ਉੱਚਾ ਕਰ ਲੈਨੇ ਆ। ਕਹਿੰਦਾ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ, ਜੇ ਮੱਸੇ ਰੰਗੜ ਵਰਗਿਆਂ ਤੇ ਸਿੰਘਾਂ ਨੇ ਕੀਤੇ ਵਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਤੂੰ ਅੱਜ ਵੀ ਗੁਲਾਮ ਰਹਿਣਾ ਸੀ, ਤੈਨੂੰ ਦੁੱਖ ਪੈਣਾ ਸਹਿਣਾ ਸੀ, ਜੇ ਭਗਤ ਸਿੰਘ ਵਰਗੇ ਫਾਂਸੀ ਤੇ ਲਟਕੇ ਪੰਜਾਬੀ ਯਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਕਿਹਨੇ ਕਿਹਦੀ 41 ਪਾਉਣੀ ਸੀ, ਨਾ ਕਿਸੇ ਲੰਡਨ ਦੀ ਧਰਤ ਹਿਲਾਉਣੀ ਸੀ, ਜੇ ਊਧਮ ਸਿੰਘ ਵਰਗਿਆਂ ਨੇ ਪੀਤੇ ਸ਼ਹੀਦੀ ਜਾਮ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਕਿ ਨਾ ਸਿੰਬੜੋਂ ਵਾਲੇ ਨੇ ਸੱਚ ਲਿਖਣਾ ਸੀ, ਨਾ ਖੇੜੀ ਵਾਲੇ ਨੇ ਸੱਚ ਕਹਿਣਾ ਸੀ, ਨਾ ਸਾਥੀ ਹਥਿਆਰ ਬਣਾਉਣੇ ਸੀ, ਨਾ ਬੱਤੀ ਬੋਰ ਨੂੰ ਗਲ ਨਾਲ ਲਾਉਣਾ ਸੀ, ਜੇ ਭਿੰਡਰਾਂ ਵਾਲੇ ਸੰਤਾਂ ਦੇ ਸੁਣੇ ਵਿਚਾਰ ਨਾ ਹੁੰਦੇ, ਉਹ ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ।